ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਬਲੇਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮਨੋਹਰ ਸਿੰਘ ਵੀਰ ਦੇ ਫਾਰਮ ਤੇ ਅੱਜ ਆਪਾਂ ਜਿਹੜੀ ਵੀਡੀਓ ਬਣਾਉਣ ਪਹੁੰਚੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤਿੰਨ ਨਗ ਮੱਝਾਂ ਦੇ ਵਿੱਚ ਸੂਈਆਂ ਸਵਾਈਆਂ ਹੋਣਗੀਆਂ ਜੀ, ਤਿੰਨੇ ਮੱਝਾਂ। ਦੋ ਨਗ ਦੋਸਤੋ ਗਾਵਾਂ ਦੇ ਵਿੱਚ, ਗਾਵਾਂ ਦੋਵੇਂ ਦੋਸਤੋ ਸੂਈਆਂ ਹੋਣਗੀਆਂ ਜੀ। ਡਿਟੇਲ ਇਹਨਾਂ ਸਾਰੇ ਪਸ਼ੂਆਂ ਦੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ, ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਉਲਾਂਭੇ ਵਾਲੀ ਗੱਲ ਨਾ ਹੋਵੇ। ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ, ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲੇ ਤੁਹਾਡੇ ਤੱਕ ਪਹੁੰਚਦੀ ਰਹੇ। ਸਾਡਾ ਕੰਮ ਦੋਸਤੋ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਪਸ਼ੂ ਖਰੀਦਣਾ, ਨਿਰਖ ਪਰਖ ਉਹਦੀ ਕਰਨੀ, ਤਸੱਲੀ ਕਰਨੀ, ਇਹ ਤੁਹਾਡਾ ਆਪਣਾ ਫਰਜ਼ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਿਆ ਕਰੋ। ਅਸੀਂ ਦੋਸਤੋ ਕੋਈ ਦਲਾਲੀ ਦਾ ਕੰਮ ਨਹੀਂ ਕਰਦੇ ਕਿਸੇ ਪਾਸੇ ਵੀ, ਨਾ ਕੋਈ ਪਸ਼ੂ ਵੇਚਣ ਵਾਲੇ ਪਾਸੇ ਤੋਂ, ਨਾ ਕੋਈ ਖਰੀਦਣ ਵਾਲੇ ਪਾਸੇ। ਤੁਸੀਂ ਵੀਡੀਓ ਐਂਡ ਤੱਕ ਜਰੂਰ ਦੇਖਿਓ। ਆਪਾਂ ਵੀਰ ਨਾਲ ਕਰਦੇ ਹਾਂ ਗੱਲਬਾਤ, ਡਿਟੇਲ ਆਪਾਂ ਸਾਰੀ ਇਹਨਾਂ ਪਸ਼ੂਆਂ ਦੀ ਪ੍ਰੋਪਰ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ, ਸੁਣਾਓ?
ਵਧੀਆ ਵਧੀਆ ਜੀ, ਠੀਕ ਠਾਕ ਜੀ?
ਠੀਕ ਠਾਕ, ਵਧੀਆ।
ਚੱਲੀ ਜਾਂਦਾ ਵਧੀਆ ਕੰਮ ਕਾਰ?
ਵਧੀਆ ਵਧੀਆ, ਕਿਰਪਾ ਬਾਬੇ ਦੀਪ ਸਿੰਘ ਦੀ।
ਐਡਰੈਸ ਬੋਲ ਦੀਂ ਵੀਰ ਆਪਣਾ।
ਨਾਮ ਮੇਰਾ ਮਨੋਹਰ ਸਿੰਘ, ਪਿੰਡ ਬਲੇਰ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ, ਠੀਕ ਹੈ ਜੀ।
ਫੋਨ ਨੰਬਰ 9814545195।
ਠੀਕ ਹੈ ਜੀ। ਅੱਛਾ ਵੀਰ, ਅੱਜ ਆਪਣੇ ਕੋਲ ਤਿੰਨ ਨਗ ਆ ਮੱਝਾਂ ਦੇ ਵਿੱਚ ਤੇ ਦੋ ਗਾਵਾਂ ਹੈ ਨਾ?
ਦੋ ਗਾਵਾਂ ਤੇ ਪੰਜੇ ਤਾਜੇ ਸੂਏ, ਕੱਲ ਦਾ ਸੂਈ ਆ, ਇੱਕ ਇੱਕ ਪਰਸੋਂ ਸੂਈ ਆ ਤੇ ਇੱਕ ਹਫ਼ਤੇ ਦੀ ਸੂਈ ਆ।
ਪੰਜੇ ਨਗ ਜਿਹੜੇ ਸੂਏ ਸਵਾਏ ਆ। ਠੀਕ ਹੈ ਜੀ। ਤੇ ਸ਼ੁਰੂ ਕਰ ਲਈਏ ਵੀਰ ਆਪਾਂ ਇਸ ਮੱਝ ਤੋਂ ਪਹਿਲਾਂ। ਹਾਂਜੀ ਵੀਰ ਜੀ, ਦੱਸੀਏ ਇਸ ਮੱਝ ਦੀ ਡਿਟੇਲ, ਜਿਹੜੀ ਸਾਹਮਣੇ ਮੱਝ ਆਪਾਂ ਸਕਰੀਨ ਤੇ ਪਹਿਲੇ ਨੰਬਰ ਤੇ ਵਿਖਾਉਣੀ ਹੈ ਜੀ।
ਇਹ ਤੀਜਾ ਸੂਆ ਸੂਈ ਜੋ, ਪਰਸੋਂ ਹੀ ਸੂਈ ਜੋ ਮੈਂ।
ਹਾਂਜੀ।
12 13 ਕਿਲੋ ਬੋਲਾ ਹੋਊਗਾ ਹੁਣ ਇਸ।
ਲਓ ਜੀ ਦੋਸਤੋ, ਚੈੱਕ ਕਰੋ ਪਹਿਲਾਂ ਸਭ ਤੋਂ। ਆਹ ਲਓ ਜੀ।
12 ਕਿਲੋ ਐ ਬੋਲਾ ਰੈਡੀ ਹੋਊਗਾ।
ਠੀਕ ਹੈ ਜੀ, ਕਰੋ ਜੀ ਬਰੀਕੀਆਂ ਚੈੱਕ ਜੀ। ਬੱਚਾ ਕੀ ਦਿੱਤਾ ਨੇ ਵੀਰ?
ਇਹਨੇ ਕੱਟਾ ਦਿੱਤਾ।
ਲਓ ਦੋਸਤੋ, ਆ ਚੋਬਰ ਮਗਰ ਬੈਠਾ ਜਾ, ਕਰੋ ਚੈੱਕ ਜੀ। ਅੱਛਾ ਜੀ, ਕਿ ਕਿੰਨਾ ਟਾਈਮ ਦੱਸਿਆ ਹੋਗਾ ਸੂਈ ਨੂੰ?
ਇੱਕ ਪਰਸੋਂ ਸੂਈ ਹੈ ਜੀ।
ਪਰਸੋਂ ਦੀ ਸੂਈ ਹੈ।
ਹਾਂ, 12 ਕਿਲੋ ਬੋਲੇ ਤੇ ਸਟਾਰਟਿੰਗ ਆ।
12 ਲੀਟਰ ਬੋਲ ਤੋਂ ਸਟਾਰਟਿੰਗ ਹੈ, ਹਨਾ? ਠੀਕ ਹੈ ਜੀ। ਚਵਾਈ ਚ ਵੀ ਵਧੀਆ ਇੱਕ ਨੰਬਰ ਦੀ।
ਚੋਣ ਇੱਕ ਨੰਬਰ, ਭਾਵੇਂ ਜਵਾਕ ਭਾਵੇਂ ਥੱਲੇ।
ਠੀਕ ਹੈ ਜੀ।
ਹਾਂ,
ਤੇ ਇਹਦਾ ਮੁੱਲ ਕੀ ਕਰਨਾ ਜੀ?
ਮੁੱਲ ਕਰਦੇ ਤੇ ਇੱਕ 10 ਆ, ਇੱਕ 5 ਦੀ ਦੇ ਦਈਏ।
ਹਾਂਜੀ, ਪੂਰੇ ਲੱਖ ਦੀ ਕਰਦੀ।
ਲੱਖ ਦੀ ਪੂਰੇ ਛੋਟ ਹੀ ਕਰਾਂਗੇ। ਬਾਕੀ ਮੈਂ 15 16 ਕਿਲੋ ਵਾਲੀ ਆ, 12 ਕਿਲੋ ਬਾਹਲਾ, ਦੋ ਡੰਗ ਚੋ ਕੇ ਖੜੇ ਕੋਈ ਤਸੱਲੀ ਕਰ।
ਠੀਕ ਹੈ ਜੀ। ਲਓ ਦੋਸਤੋ, ਮੁੱਲ 1,10,000 ਰੁਪਈਆ, ਪੂਰੇ 1 ਲੱਖ ਰੁਪਈਏ ਦੀ ਹੋਊਗੀ, ਜਿਹਦੇ ਵਿੱਚੋਂ ਕੋਈ ਤੁਹਾਡਾ ਆਇਆ ਗਿਆ ਮਾਨਤਾਨ ਛੋਟ ਛੱਪਾ ਹੋਊਗਾ। ਤੋਰ ਕੇ ਮੱਝ ਤੁਹਾਨੂੰ ਦਿਖਾ ਦੇਣਾ, ਪਿੱਠ ਪੁੜੇ ਦੀ ਚੌੜਾਈ ਮੱਝ ਵੀ ਚੈੱਕ ਕਰ ਲਿਓ।
12 ਲੀਟਰ ਦੁੱਧ ਵੀਰ ਕਹਿੰਦਾ ਬੋਲਾ ਤਿਆਰ ਆ। ਕੋਈ ਵੀਰ ਆਵੇ, ਆਪਣੀ ਇੱਕ ਟਾਈਮ ਦੋ ਟਾਈਮ ਚੋ ਕੇ ਬੇਸ਼ੱਕ ਆਪਣੀ ਤਸੱਲੀ ਕਰ ਸਕਦਾ, ਤੁਹਾਡਾ ਹੱਕ ਬਣਦਾ, ਕਰਿਆ ਕਰੋ ਜਰੂਰ। ਦੋਸਤੋ, ਮੱਝ ਦੀ ਬਾਡੀ ਸਟਰਕਚਰ ਚੈੱਕ ਕਰ ਲਓ, ਪੂਰਾ ਵੱਡਾ ਕੱਦ ਕਾਠ, ਪੂਰਾ ਫੁੱਲ ਹੈਵੀ ਬਾਡੀ weight, ਰਾਜੀ ਪੂਰੀ ਜੰਮੀ ਪੂਰੀ ਆ। ਕਰੋ ਚੈੱਕ ਜੀ, ਪੂਰੇ ਵਜਨ ਵਜੂਦ ਵਾਲੀ ਮੱਝ, ਬਿਲਕੁਲ ਬਰੀਕ ਚਮੜੀ, ਸਿੰਗਲ ਹੱਡੀ। ਲਿਆਓ ਜੀ ਵੀਰ ਜੀ, ਮੋੜੋ ਜੀ। ਦੋਸਤੋ, ਸਭ ਤੋਂ ਵੱਡੀ ਗੱਲ ਹੈ ਇਹਦੀ ਕਰਮਾਈ ਦੀ, ਤੁਸੀਂ ਅਡਰ ਕੁਆਲਿਟੀ ਜਿਹੜੀ ਚੈੱਕ ਕਰ ਸਕਦੇ ਹੋ। ਲਓ ਜੀ, ਧੁੰਨੀ ਤੋਂ ਲੈ ਕੇ ਦੋਸਤੋ ਸੂਤ ਆ ਕੇ ਜੀ ਅਡਰ ਕੁਆਲਿਟੀ ਕਰੋ ਚੈੱਕ ਜੀ। ਲਓ ਜੀ ਦੋਸਤੋ, ਸੋਹਣੀ ਮੱਝ ਆ ਕਰਮਾਂ ਵਾਲੀ, ਚਲੋ ਮਹਾਰਾਜ ਦੀ ਉਮਰ ਲੰਮੀ ਕਰੇ। ਆ ਲਓ ਜੀ, ਕਰੋ ਚੈੱਕ। ਚਾਰੇ ਥਣ ਨਿਖੜਵੇਂ ਗੈਪ ਦੇ ਵਿੱਚ, ਕੋਈ ਫੋਟ ਛਾਂਗਣੀ ਨਾਲ ਚੈੱਕ ਕਰ ਲਿਓ।
15 ਕਿਲੋ ਦੁੱਧ ਚਵਾ ਜੂਗੀ।
ਠੀਕ ਹੈ ਜੀ। ਹਾਂ, ਜੇ ਕੋਈ ਵੀਰ ਸੇਵਾ ਵਾਲਾ ਲੱਗਾ ਫੇਰ ਤੇ ਚਲੋ ਚਵਾ ਦੂ ਵੀ, ਚੰਗੀ ਕੋਈ ਸੇਵਾ ਕਰੂਗਾ, ਬਾਕੀ ਦੁੱਧ ਸੇਵਾ ਤੇ ਹੁੰਦਾ ਹੈ ਨਾ ਜੀ।
ਹਾਂਜੀ, ਸੇ ਵਾਲਾ। ਹਾਂਜੀ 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 ਹਾਂਜੀ।
ਠੀਕ ਹੈ ਜੀ। ਲਓ ਜੀ ਦੋਸਤੋ, ਇੱਕ ਨਾ ਤੁਹਾਨੂੰ ਮੈਂ ਫੇਰ ਦੁਬਾਰਾ ਵਿਖਾ ਦੇਣਾ, ਕਿਉਂਕਿ ਮੱਝ ਦਾ ਵਜਨ ਵਜੂਦ ਤੁਸੀਂ ਚੈੱਕ ਕਰ ਸਕਦੇ ਹੋ, ਪੂਰਾ ਫੁੱਲ ਹੈਵੀ ਬਾਡੀ weight ਹੈ, ਕੋਈ ਵੀ ਕਿਸੇ ਪਾਸਿਓਂ ਕਿਸੇ ਵੀ ਕਿਸਮ ਦੀ ਕੋਈ ਕਮੀ ਨਹੀਂ ਹੈਗੀ। ਹਾਂਜੀ ਵੀਰ ਜੀ, ਆਈਏ 2 ਨੰਬਰ ਤੇ ਜੀ,
ਇਹ ਵੀ ਦੂਜਾ ਸੂਆ ਸੂਈ, ਭਾਵੇਂ ਕੋਈ ਤੀਜਾ ਸਮਝ ਲੈ, ਮਾਰ ਕੇ ਤੇ ਦੂਜਾ ਸੂਆ ਦੇ।
ਦੱਸੀਏ। ਹਾਂਜੀ,
ਤੇ ਇਹ ਕੱਲ ਦੀ ਸੂਈ ਚ 10 ਕਿਲੋ ਬੋਲਾ ਹੋ ਗਿਆ ਥੱਲੇ।
ਇਹਦੀ ਮਗਰ ਬੱਚਾ ਕੀ ਹੈ?
ਇਹਦੇ ਮਗਰ ਕੱਟੀ ਏ, ਇਹ ਕੱਟਾ ਇਹਦੇ ਮਗਰ ਵੀ ਕੱਟੀ ਉਹਦੀ ਆ,
ਅੱਛਾ, ਇਹਦੀ ਕੱਟੀ ਹੈ ਜੀ। ਠਾਈਏ ਕੱਟੀ ਨੂੰ ਮੜੀ ਜੀ। ਅੱਛਾ, ਇਹਦੇ ਮਗਰ ਕੱਟਾ ਜੀ, ਚੰਗੀ ਤਰ੍ਹਾਂ ਵੇਖ ਲਓ ਜੀ। ਲਓ ਜੀ, ਚੈੱਕ ਕਰ ਲਓ।
ਇਹਦਾ ਕੱਟਾ।
ਆ ਲਓ ਦੋਸਤੋ, ਚੋਬਰ ਇਹਦੇ ਮਗਰ ਵੀ। ਇਹ ਕੱਲ ਦੀ ਸੂਈ ਜੇ, ਕਰੋ ਚੈੱਕ ਜੀ।
ਇਹ ਕੱਲ ਦੀ ਸੂਈ,
ਅੱਛਾ ਵੀਰ ਜੀ, 10 ਕਿਲੋ ਬੋਲਾ ਪੱਕਾ ਤਿਆਰ ਹੈ ਜੀ।
ਪੱਕਾ ਤਿਆਰ ਆ।
ਠੀਕ ਹੈ ਜੀ, ਇਹਦਾ ਮੁੱਲ ਕੀ ਕਰਦੇ ਹੋ?
ਇਹਦਾ ਮੁੱਲ ਕਰਦੇ ਆ ਉਤਰਾ ਕਰਨ ਤੇ ਇੱਕ 20 ਕਰੀ ਜਾਂਦੇ ਆ, ਇੱਕ 15 ਦੇ ਦਈਏ।
ਬਰਾਬਰ ਜਿਹਾ ਕਰੀਏ, ਲਾਗੇ ਜੀ ਲਈਏ।
ਹੈਂ, ਤੁਸੀਂ ਦੱਸ ਦਿਓ ਬਾਕੀ।
1.5 ਨਹੀਂ ਹੁੰਦੀ ਜੀ।
ਇੱਕ ਪੰਜ ਛੋਟ ਹੀ ਕਰਾਂਗੇ ਹੁਣ।
ਤਾਂ ਠੀਕ ਹੈ ਜੀ।
ਬਾਕੀ ਮੈਂ ਇਹ ਸੂਝੇ ਚ ਆਈ ਆ, ਬਾਕੀ ਵਜਨ ਵੱਟੇ ਵਾਲੀ ਮੈਂ ਆ।
ਹਾਂਜੀ, ਠੀਕ ਹੈ ਜੀ। ਸੂਆ ਦੋਸਤੋ ਕੋਈ ਦੂਜਾ ਮੰਨ ਲੇ, ਕੋਈ ਤੀਜਾ ਮੰਨ ਲੇ, ਕੱਲ ਦੀ ਸੂਈ ਆ, ਬੱਚਾ ਨੇ ਕੱਟਾ ਦਿੱਤਾ, ਤੁਹਾਨੂੰ ਵਿਖਾਤਾ ਬੱਚਾ ਦਾ। 10 ਲੀਟਰ ਬੋਲੇ ਤੋਂ ਉਹਨੇ ਕਰਮਾਈ ਨੇ ਸਟਾਰਟਿੰਗ ਕੀਤੀ ਹੈ। ਸੋਹਣਾ ਕੱਦ ਕਾਠ ਹੈ, ਪਿੱਠ ਪੁੜੇ ਦੀ ਚੜਾਈ ਚੈੱਕ ਕਰ ਲਓ। ਅਡਰ ਕੁਆਲਿਟੀ ਦੋਸਤੋ ਕਰੋ ਚੈੱਕ ਜੀ। ਆ ਲਓ ਜੀ, ਪੂਰੀਆਂ ਰੀਝਾਂ ਲਾਈਆਂ ਮਾਲਕ ਨੇ। 1,20,000 ਰੁਪਇਆ ਡਿਮਾਂਡ, 1,05,000 ਚ ਤੁਹਾਡਾ ਆਇਆ ਗਿਆ ਦਾ ਮਾਨਤਾਨ ਛੋੜ ਛੱਪਾ ਜਿਹੜਾ ਮੌਕੇ ਤੇ ਜ਼ਰੂਰ ਹੋਊਗਾ। 1,05,000 ਵੀਰ ਕਿਹਾ ਨਾ ਆਪਾਂ।
1005 ਛੋਟ ਛੋਟ ਹੀ ਹੋ ਗਈ ਹੁਣ।
ਠੀਕ ਹੈ ਜੀ। ਲਓ ਜੀ, ਚੈੱਕ ਕਰੋ ਪੂਰੀ ਦੋਸਤੋ ਰੇਲ ਗੱਡੀ ਦੇ ਇੰਜਣ ਜਿੱਡੀ ਮੱਝ, ਕਰੋ ਚੈੱਕ ਜੀ।
ਬਾਕੀ ਮੈਂ ਸੂਝੇ ਚ ਆਈ, ਲੱਪਾ ਜਿਹਾ ਲਾਇਆ।
ਹਾਂਜੀ, ਸੂਗੇ ਦੋਸਤੋ ਤੁਹਾਨੂੰ ਪਤਾ ਹੀ ਹੈ, ਪਸ਼ੂ ਥੋੜਾ ਜਿਹਾ ਲੱਪਾ ਜ਼ਰੂਰ ਲਾ ਜਾਂਦਾ, ਕਿਉਂਕਿ ਜਦੋਂ ਪਸ਼ੂ ਸੂੰਦਾ ਤੁਹਾਨੂੰ ਪਤਾ ਲੱਪਾ ਤੇ ਮਾੜਾ ਜਿਹਾ ਲੱਗਣਾ ਦਾ, ਇੱਕ ਮੌਸਮ ਗਰਮੀ ਦਾ ਵਾ। ਬਾਕੀ ਦੋਸਤੋ ਕਰਮਾਂ ਵਾਲੀ ਸੋਹਣੀ ਆ, ਅਡਰ ਕੁਆਲਿਟੀ ਇਹਨੇ ਵੀ ਦੋਸਤੋ ਧੁੰਨੀ ਤੋਂ ਲੈ ਕੇ ਸੂ ਤੱਕ ਲੱਗੀ ਜੇ ਕਰਮਾਂ ਵਾਲੀ ਦੀ, ਚੈੱਕ ਕਰ ਲਓ।
ਲਓ ਜੀ, ਦੋ ਮੱਝਾਂ ਦੋਵੇਂ ਨਗੀਨੇ, ਇੱਕ ਤੋਂ ਇੱਕ ਸਿਰਾ ਦੋਸਤੋ, ਕਰੋ ਚੈੱਕ ਜੀ।
ਬਾਕੀ ਚੱਡਾ ਇਹ ਮੈਂ ਨੇ ਬਣਾਉਣਾ, ਅਜੇ ਤਾਂ ਬਾਹਰ ਕੱਢੀ ਫਿਰਦੀ ਕਰਮ ਵਾਲੀ ਵੇਖੋ।
ਹਾਂਜੀ ਹਾਂਜੀ ਹਾਂਜੀ। ਅੱਛਾ ਵੀਰ ਜੀ, 3 ਨੰਬਰ ਦੀ ਦੱਸੀਏ ਡਿਟੇਲ।
ਇਹ ਝੋਟੀ ਪਹਿਲੇ ਸੂਏ ਆ, ਛਿੱਗੀ ਮੂੰਹ, ਹੁਣ ਤੇ ਚਵਾਈ ਕਰਤੀ ਇਹਦੀ।
ਹਾਂਜੀ। ਅੱਛਾ ਜੀ। ਹਾਂਜੀ, ਉਹ ਵੀਰ ਇਹ ਵੇਖਣਾ ਸੀ ਹਨਾ।
ਹਾਂਜੀ ਹਾਂਜੀ।
ਠੀਕ ਹੈ ਜੀ। ਆ ਲਓ ਦੋਸਤੋ, ਇਹ ਜੇ ਛਿਪਰੀ ਮੱਝ, ਛਿਪਰੀ ਹੈ ਨਾ ਵੀਰ ਦੇ?
ਛਿਪਰੀ ਮੀਨੀ ਮੈਂ ਸਿੰਗ ਹਿਲਦੇ ਆ, ਹਿਲਦੇ ਹਿਲਦੇ।
ਹਾਂਜੀ, ਅੱਛਾ, ਸਿੰਗਲ ਦੇ।
ਹਾਂਜੀ,
ਲਓ ਦੋਸਤੋ, ਸਿੰਗ ਵੀ ਦੋਵੇਂ ਹਿਲਦੇ ਜੇ, ਮੀਣੀ ਮੱਝ ਗਿਣ ਲੇ ਕੋਈ ਛਿਪਰੀ ਗਿਣ ਲੇ।
ਦੋਵੇਂ ਹਿਲਦੇ।
ਸੂਆ ਪਹਿਲਾ, 6 ਦੰਦ। ਇਹਨੇ ਵੀਰ ਬੱਚਾ ਕੀ ਦਿੱਤਾ?
ਇਹਨੇ ਕੱਟੀ ਦਿੱਤੀ ਆ।
ਆ ਲਓ ਜੀ, ਇਹਦੇ ਮਗਰ ਆ ਕੱਟੀ ਜੇ ਦੋਸਤੋ। ਤੇ ਇਹਦੇ ਥੱਲੇ ਦੁੱਧ ਵੀਰ ਕਿੰਨਾ ਪਿਆ?
ਇਸ ਲਈ 8 ਤੋਂ ਪਲੱਸ ਹੀ ਹੋਊਗਾ।
ਕਿੰਨਾ ਟਾਈਮ ਸੂਈ ਹੋਇਆ?
ਸੂਈ ਨੂੰ ਹਫ਼ਤਾ ਹੋ ਗਿਆ।
ਹਫਤਾ ਹੋ ਗਿਆ।
ਹਾਂਜੀ।
ਇਹਦਾ ਮੁੱਲ ਕੀ ਕਰਦੇ?
ਇਹਦਾ ਮੁੱਲ ਤੇ ਲੱਖ ਹੀ ਕਰਦੇ ਆ, 95 ਦੇ ਦੇਈਏ,
ਕਿੰਨਾ ਕੁ ਮੰਨਦਾ ਮੈਂ ਇੱਕ ਹੀ ਵਾਰੀ ਦੇ ਲਓ ਜੀ।
90 ਦੀ ਦੇ ਦਾਂਗੇ। ਮੈਂ
ਹੈਗੀ ਜਸ ਵੀ ਹੋਰ?
90 ਕਰਦਾ ਕੋਈ ਨਹੀਂ, ਥੋੜਾ ਬਹੁਤਾ ਛੋਟ ਛੱਪਾ।
88,000 ਦੀ ਹੋ ਗਈ।
88,000 ਦੇ ਕੋਈ ਦੇ ਦਾਂਗੇ।
ਲਓ ਜੀ ਦੋਸਤੋ, ਕਰੋ ਚੈੱਕ। ਡਿਮਾਂਡ ਦੋਸਤੋ ਵੀਰ ਨੇ ਵੈਸੇ 95,000 ਰੁਪਏ ਰੱਖੀ, 88,000 ਤੋਂ ਤੁਹਾਡਾ ਗਿਆ ਦਾ ਮਾਨਤਾਨ।
ਬਾਕੀ ਬੰਦੀ ਪੂਰੀ ਝੋਟੀ ਹੁੰਦੇ
ਮੱਝ ਮੀਣੀ ਦੋਸਤੋ ਗਿਣ ਲੈ, ਕੋਈ ਛਿਪਰੀ ਗਿਣ ਲੈ, ਸਿੰਗ ਦੋਵੇਂ ਦੋਸਤੋ ਹਿਲਦੇ ਜਿਹਦੇ ਕਰਮਾਂ ਵਾਲੀ ਦੇ। ਕਰੋ ਚੈੱਕ ਜੀ। ਇਹ ਵੀ ਦੋਸਤੋ ਇੱਕ ਨਗੀਨਾ ਹੀ ਆ, ਤੋਹਫਾ ਇੱਕ। ਲਓ ਜੀ, ਕਰੋ ਚੈੱਕ। ਸੋਹਣੀ ਸੁਨੱਖੀ ਦੋਸਤੋ, ਪੂਰੀ ਚਵਾਈ ਦੀ ਹੋ ਗਈ। ਵੀਰ ਹੁਣੇ ਵੇਖਣ ਵਾਸਤੇ ਆਏ ਸੀ।
ਆ, ਦੋਵੇਂ ਸਿੰਗ ਹਿਲਦੇ ਆ।
ਠੀਕ ਹੈ ਜੀ, ਠੀਕ ਹੈ ਜੀ। ਲਿਆਓ ਜੀ, ਮੁੜੋ ਜੀ। ਡਰਦੀ ਹੈ ਦੋਸਤੋ ਥੋੜੀ ਜੀ। ਲਓ ਜੀ, ਕਰੋ ਚੈੱਕ। ਕਰਮ ਵਾਲੀ ਸੋਹਣੀ ਸੁਨੱਖੀ, ਬਿਲਕੁਲ ਬਰੀਕ ਚਮੜੀ। 8 ਲੀਟਰ ਦੁੱਧ ਦੋਸਤੋ ਮੌਕੇ ਦਾ ਤਿਆਰ ਹੋਊਗਾ ਜੀ। ਇਹਦੇ ਮਗਰ ਬੱਚਾ ਕੱਟੀ ਜੇ ਦੋਸਤੋ, ਚੈੱਕ ਕਰ ਲਿਓ। ਤਿੰਨ ਨਗ ਮੱਝਾਂ ਦੇ ਵਿੱਚ ਦਿਖਾਏ ਦੋਸਤੋ, ਤਿੰਨੇ ਮੱਝਾਂ ਟੌਪ ਕਲਾਸ ਦੀਆਂ, ਟੌਪ ਬਰੀਡ ਦੀਆਂ ਤੇ ਚੰਗੀ ਕੁਆਲਿਟੀ, ਚੰਗੀ ਮਿਲਕ ਰਿਕਾਰਡ ਵਾਲੀਆਂ। ਇਸ ਤੋਂ ਅੱਗੇ ਵੀਰ ਦੇ ਕੋਲ ਆ ਗਈਆਂ ਤਿੰਨ ਗਾਵਾਂ, ਦੋ ਗਾਵਾਂ ਉਹਨਾਂ ਦੀ ਵੀ।
ਦੋ ਗਾਵਾਂ।
ਹਾਂਜੀ ਹਾਂਜੀ ਬਾਈ ਜੀ, ਦਸੀਏ ਇਸ ਗਾਂ ਬਾਰੇ।
ਇਹ ਕੱਲ ਦੀ ਗਾਂ ਸੂਈ ਜੋ, ਤੇ ਸੂਆ ਤੀਜਾ ਸੂਆ ਹੋਊਗਾ,
ਹਾਂਜੀ, ਸੂਆ ਕਿੰਨਾ? ਤੀਜਾ ਸੂਆ। ਕਿੰਨਾ ਕੁ ਬੋਲਾ ਚੋਣ ਡਈ ਜੀ?
13-14 ਕਿਲੋ ਬੋਲਾ ਹੋਊ ਥੱਲੇ ਹੁਣ।
13-14 ਕਿਲੋ ਬੋਲਾ ਤਿਆਰ ਹੈ ਜੀ। ਬੱਚਾ ਕੀ ਦਿੱਤਾ ਨੇ?
ਵੱਛੀ ਦਿੱਤੀ ਨੇ
ਬੱਚਾ ਦੋਸਤੋ ਆ ਵੱਛੀ ਦਿੱਤੀ ਜੇ, ਨਾਲ ਹੀ ਬੱਧੀ ਆ, ਕਰ ਲਓ ਚੈੱਕ। ਇਹਦਾ ਨਾੜੂਆ ਨਾਲ ਦੋਸਤੋ ਮੈਂ ਤੁਹਾਨੂੰ ਵਿਖਾ ਦਿੰਦਾ। ਲਓ ਜੀ, ਕਰੋ ਚੈੱਕ। ਅੱਛਾ ਵੀਰੇ, ਦੁੱਧ ਹੁਣ ਦੱਸਿਆ 14 ਕਿਲੋ ਬੋਲਾ,
14, ਹਾਂਜੀ 14 ਕਿਲੋ ਬੋਲਾ ਸੀ।
ਕੀ ਮੁੱਲ ਕਰਦੇ ਹੋ ਇਹਦਾ?
ਇਹਦਾ ਮੁੱਲ 60 ਕਰਦੇ ਆ,
ਹਾਂਜੀ, ਇੱਕੇ ਵਾਰੀ ਦਿਲੋਂ ਮਾਨ।
55,000 ਦੀ ਦੇ ਦਾਂਗੇ।
50 ਦੀ ਹੁੰਦੀ ਪੂਰੇ ਦੀ, ਧੱਕਾ ਹੋ ਗਿਆ।
ਨਹੀਂ 50 ਦੀ ਜ਼ਿਆਦਾ ਧੱਕਾ ਧੱਕਾ ਦਾ 54,000 ਦੀ ਦੇ ਦਾਂਗੇ, 54 ਦੀ ਦੇ ਦਾਂਗੇ।
52 ਕਰਦੀ ਹੈ। ਅੱਛਾ ਚਲੋ ਜੀ, 53,000 ਹੋ ਗਿਆ ਜੀ ਦੋਸਤੋ, 1000 ਅਸੀਂ ਛਡਾਤਾ ਜੀ। ਲਓ ਜੀ,
ਚਲੋ 53 ਦੀ ਦੇ ਦਾਂਗੇ। ਬਾਕੀ ਵੈੜ ਚੰਗੀ ਆ, ਵਜਨ ਵੱਟੇ ਵਾਲੀ ਸੂਜ ਤੇ ਪਏ ਮਰੀ ਨੇ।
ਹਾਂਜੀ, ਲਓ ਜੀ, ਕਰੋ ਚੈੱਕ। 14 ਲੀਟਰ ਬੋਲਾ ਤਿਆਰ, ਕੱਲ ਦੀ ਸੂਈ, ਬੱਚਾ ਵੱਛੀ ਦਿੱਤੀ। ਡਿਮਾਂਡ ਹੈ ਵੈਸੇ 55,000 ਰੁਪਈਆ, 53,000 ਦੇ ਵਿੱਚੋਂ ਵੀਰ ਕਹਿੰਦਾ ਆਇਆ ਗਿਆ ਦਾ ਮਾਨ ਤਾਨ ਮੌਕੇ ਤੇ ਛੋਟ ਛੱਪਾ ਜਿਹੜਾ ਜ਼ਰੂਰ ਹੋਊਗਾ। ਲਓ ਜੀ, ਕਰੋ ਚੈੱਕ। ਆ ਲਓ ਜੀ, ਸੂਆ ਦੋਸਤੋ ਤੀਜਾ ਸੂਈ ਜੇ ਕਰਮਾਂ ਵਾਲੀ।
ਥਣਾਂ ਥੁਣਾਂ ਦੀ ਕੁਆਲਿਟੀ ਦੋਸਤੋ ਚੈੱਕ ਕਰਵਾ ਦੇਣਾ, ਆਹ ਕਰ ਲਓ ਜੀ ਚੈੱਕ। ਚਵਾਈ ਵੀਰ ਵਧੀਆ ਇੱਕ ਨੰਬਰ ਦੀ?
ਚੋਣ ਇੱਕ ਨੰਬਰ।
ਦੋ ਨੰਬਰ ਬਾਰੇ ਦੱਸੀਏ ਜੀ।
ਇਹ ਵੀ ਕੱਲ ਦੀ ਸੂਈ ਵੈੜ।
ਹਾਂਜੀ।
ਇਹ ਥੱਲੇ ਹੋਊਗਾ 15-16 ਕਿਲੋ ਬੋਲਾ।
ਇਹ ਸੂਆ ਕਿੰਨਾ ਸੂਈ?
ਇਹ ਦੂਜਾ ਸੂਆ।
ਦੂਜਾ ਸੂਆ। ਇਹਨੇ ਕੀ ਦਿੱਤਾ ਬੱਚਾ?
ਇਹਨੇ ਵੱਛੀ ਦਿੱਤੀ ਜਰਸੀ ਦੀ।
ਲਓ ਜੀ ਦੋਸਤੋ, ਬੱਚਾ ਤੇ ਮਗਰ ਆ ਜਰਸੀ ਦੀ ਵੱਛੀ ਜੇ, ਬਿਲਕੁਲ ਤਾਜੀ ਸੂਈ। ਅੱਛਾ ਵੀਰ, ਨਾੜੂਆ ਨਾਲ ਕਿ ਲੱਥ ਗਿਆ? ਉੱਠ।
ਇਹ ਨਾੜੂਆ ਚੱਟ ਗਈ।
ਨਾੜੂਆ ਗਾਂ ਖਾ ਗਈ ਹੈ ਜੀ। ਬੱਚਾ ਹੈ ਥੋੜਾ ਜਿਹਾ ਹੈਗਾ ਜੀ, ਆਹ ਕਰੋ ਚੈੱਕ ਜੀ।
ਨਹੀਂ ਹੈਗਾ ਥੋੜਾ ਜਿਹਾ। ਹੈਗਾ। ਹੈਗਾ।
ਹਾਂਜੀ, 15 ਕਿਲੋ ਬੋਲਾ ਤਿਆਰ ਹੈ ਜੀ।
15-16 ਕਿਲੋ ਬੋਲਾ ਤਿਆਰ ਸੀ।
ਠੀਕ ਹੈ ਜੀ। ਅੱਛਾ ਜੀ, ਇਹਦੀ ਡਿਮਾਂਡ ਕੀ ਕਰਦੇ ਹੋ?
ਇਹਦਾ ਮੁੱਲ 65 ਕਰਦੇ ਆ।
ਹਾਂਜੀ।
60 ਦੀ ਦੇ ਦਾਂਗੇ।
ਹੋ ਸਕਦਾ ਮੰਨਦਾ ਕਿ ਹੋਰ?
ਕਰ ਦਾਂਗੇ ਥੋੜਾ ਬਹੁਤਾ।
2000 ਕਰ ਦਈਏ?
ਕਰ ਦਾਂਗੇ।
58 ਹੋ ਗਏ ਜੀ। ਲਿਆਓ ਜੀ, ਕੱਢੋ ਬਾਹਰ।
58,000 ਦੇ ਦਾਂਗੇ।
ਲਓ ਦੋਸਤੋ, ਕਰ ਲਓ ਚੈੱਕ, ਕੱਲ ਦੀ ਸੂਈ ਜੇ, ਸੂਆ ਦੂਜਾ, ਬੱਚਾ ਵੱਛੀ ਦਿੱਤੀ ਹੈ। 15 14 15 ਦੇ ਲਾਗੇ ਬੰਨੇ ਬੋਲਾ ਜਿਹੜਾ ਮੌਕੇ ਦਾ ਤਿਆਰ ਹੋਊਗਾ। ਡਿਮਾਂਡ ਵੈਸੇ ਵੀਰ ਨੇ ਰੱਖੀ ਆ 65,000 ਰੁਪਈਆ, 58,000 ਦੱਸਿਆ ਜੀ ਵੀਰ ਜੀ।
58,000 ਦੇ।
ਹੈ?
ਛੋੜ ਛੱਪਾ ਹੀ ਹੋਣਾ ਇਹ ਚੋਂ।
58,000 ਦੇ ਵਿੱਚੋਂ ਦੋਸਤੋ ਜਿਹੜਾ ਆਇਆ ਗਿਆ ਦਾ ਮਾਨ ਤਾਨ ਛੋਟ ਛੱਪਾ ਜਿਹੜਾ ਮੌਕੇ ਤੇ ਜ਼ਰੂਰ ਹੋਊਗਾ। ਲਿਆਓ ਜੀ, ਮੋੜੋ ਜੀ।
ਬਾਕੀ ਪੂਰਾ ਥਣ ਕੱਢਦੀ ਰੋਕ ਰੋਕਦਾ।
ਆ ਲਓ ਜੀ, ਕਰੋ ਚੈੱਕ ਦੋਸਤੋ। ਸੂ ਕੇ ਪਸ਼ੂ ਤੁਹਾਨੂੰ ਪਤਾ ਥੋੜਾ ਜਿਹਾ ਲੱਪੇ ਦੇ ਵਿੱਚ ਆ ਜਾਂਦਾ। ਇੱਕ ਮਿੰਟ ਵੀ ਡੱਕੀ ਇੱਥੇ ਮਾੜਾ ਜਿਹਾ, ਜਿਹੜੀਆਂ ਚੀਜ਼ਾਂ ਵਿਖਾਉਣ ਲਈ ਮਰੀਜ਼ ਵਿਖਾ ਦਈਏ ਜੀ। ਆ ਲਓ ਜੀ ਦੋਸਤੋ, ਇਹ ਜੀ ਬਿਲਕੁਲ ਆਹ ਬੈਨਸ ਚੈੱਕ ਕਰੋ ਹਵਾਨੇ। ਲਿਆਓ ਜੀ, ਕਰੋ, ਲੈ ਜਾਓ ਜੀ। ਦੋਸਤੋ, ਪੰਜ ਨਗ ਤੁਹਾਨੂੰ ਦਿਖਾਤੇ ਆ ਤੇ ਪੰਜੇ ਨਗ ਜਿਹੜੇ ਆ ਸੂਏ ਸਵਾਏ, ਦੋਵੇਂ ਗਾਵਾਂ ਬਿਲਕੁਲ ਤਾਜ਼ੀਆਂ ਸੂਈਆਂ, ਡਿਟੇਲ ਪ੍ਰੋਪਰ ਵੀਰ ਨੇ ਦੱਸਤੀ ਹੈ। ਤਿੰਨ ਮੱਝਾਂ ਵੀਰ ਦੇ ਕੋਲ ਜਿਹੜੀਆਂ ਸੂਈਆਂ ਵੀ ਬਿਲਕੁਲ ਤਾਜ਼ੀਆਂ ਸੂਈਆਂ, ਦੋ ਮੱਝਾਂ ਦੇ ਮਗਰ ਬੱਚੇ ਕੱਟੇ ਤੇ ਇੱਕ ਦੇ ਮਗਰ ਕੱਟੀ। ਦੁੱਧ ਕਿੰਨਾ ਕਿੰਨਾ, ਰੇਟ ਕਿੰਨਾ, ਹਰ ਇੱਕ ਚੀਜ਼ ਤੁਹਾਨੂੰ ਤੋਰ ਕੇ ਵਿਖਾਤੀ ਹੈ ਵੀਡੀਓ ਦੇ ਵਿੱਚ, ਕੱਲਾ ਕੱਲਾ ਪਸ਼ੂ ਦੋਸਤੋ ਤੁਹਾਨੂੰ। ਦੋਸਤੋ, ਵੈਸੇ ਮੈਂ ਐਂਡ ਤੇ ਇੱਕ ਫੇਰ ਬੇਨਤੀ ਕਰ ਦਿੰਦਾ, ਪਸ਼ੂ ਸੂਏ ਸਵਾਏ ਆ ਮੇਰੇ ਵੀਰ, ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਤੁਹਾਡਾ ਹੱਕ ਬਣਦਾ ਜ਼ਰੂਰ ਕਰਿਆ ਕਰੋ। ਐਡਰੈਸ ਵੀਰ ਦਾ ਇੱਕ ਵਾਰੀ ਫੇਰ ਬੋਲ ਦੇਣਾ, ਪਿੰਡ ਵੀਰ ਦਾ ਬਲੇਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮਨੋਹਰ ਸਿੰਘ ਨਾਮ ਹੈ ਵੀਰ ਦਾ। ਵੀਰ ਜੀ, ਫੋਨ ਨੰਬਰ ਆਪਣਾ ਇੱਕ ਵਾਰੀ ਫੇਰ ਬੋਲ ਦਈਏ।
ਫੋਨ ਨੰਬਰ 9814545195।
ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।